ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ? ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਦੇ ਜਾਨਵਰ ਸੈੱਟ ਆ ਬਈ, ਘਰ ਪਰਿਵਾਰ ਸੈੱਟ ਆ? ਤੇ ਅੱਜ ਪਹਿਲੇ ਦਿਨ ਆ ਕਬੂਤਰ ਕੱਢਾਂਗੇ। ਇੱਕ ਕਬੂਤਰ ਆ ਤੇ ਇੱਕ ਹੈਗੀ ਕਬੂਤਰੀ। ਤੇ ਚਲੋ ਇਹਨਾਂ ਨੂੰ ਅੱਜ ਆਪਾਂ ਇਹਨੂੰ ਪਹਿਲੇ ਦਿਨ ਉਡਾਉਣ ਲੱਗੇ ਆ, ਉਡਾ ਦਈਏ ਬਾਈ ਇਹਨਾਂ ਨੂੰ। ਆਜੋ ਪੁੱਤ ਜੀ। ਉਹ ਨਾ ਇਦਾਂ ਨਾ ਕਰੀਏ। ਆ ਬਈ ਕਬੂਤਰੀ ਪਹਿਲਾਂ ਛੱਡਣ ਲੱਗੇ ਆ। ਤੇ ਹੁਣ ਛੱਡ ਦਈਏ ਕਬੂਤਰ ਨੂੰ ਵੀਰੇ। ਇਹਨਾਂ ਦੇ ਰੰਗ ਰੁੰਗ ਹਜੇ ਕੋਈ ਨਹੀਂ ਲਾਇਆ, ਸਾਫ ਚਿੱਟੇ ਹੀ ਆ। ਲਓ ਬਈ, ਛੱਡਤੇ ਆ ਦੋਨੇ। ਕਬੂਤਰੀ ਤਾਂ ਤਾਂ ਚੜ ਗਈ। ਚਲੋ ਛਤਰੀ ਲਾ ਦਈਏ ਆਪਾਂ ਇਹਨਾਂ ਨੂੰ। ਲਓ ਜੀ, ਇੱਕ ਆਹ ਜਾਨਵਰ ਛੱਡਣ ਲੱਗੇ ਆਪਾਂ। ਤਿੰਨ ਕਬੂਤਰ ਛੱਡਾਂਗੇ ਅੱਜ ਆਪਾਂ। ਵੇਖਦੇ ਹਾਂ ਅੱਜ ਪਹਿਲੇ ਦਿਨ ਛੱਡਿਆ ਵੀ ਆਉਂਦੇ ਸਿੱਧੇ ਘਰੇ ਕਿ ਪਾਸੇ ਵਹਿੰਦੇ ਵਹੁੰਦੇ ਜਾਂ। ਆਹ ਫਿਰਦੇ ਆ ਬਈ ਆਪਣੇ ਜਾਨਵਰ। ਆਹ ਫਿਰਦਾ ਕਬੂਤਰ, ਆਹ ਫਿਰਦੀ ਆ ਕਬੂਤਰੀ। ਘੰਟਾ ਕੁ ਹੋ ਗਿਆ ਫਿਰਦਿਆਂ ਨੂੰ ਇਹਨਾਂ ਨੂੰ। ਤੀਜੀ ਕਿੱਧਰ ਗਈ? ਆ ਜਾਂਦੀ ਇੱਕ ਤਾਂ। ਲਓ ਜੀ, ਕਬੂਤਰੀਆਂ ਆਪਣੀਆਂ ਫਿਰਦੀਆਂ ਦੋਨੇ ਹੀ। ਢਾਈ ਦਾ ਟਾਈਮ ਹੋ ਗਿਆ, ਪਹਿਲੇ ਦਿਨ ਹੀ ਗਿਆਰਾਂ ਵਜੇ ਛੱਡੀਆਂ ਸੀਗੀਆਂ। ਇੱਕ ਆ ਜਾਂਦੀ ਹੈ ਲਾਲ ਚੀਨੀ ਤਾਂ। ਕਬੂਤਰ ਆਪਣਾ ਬੈਠ ਗਿਆ ਸੀ, ਉਵੇਂ ਬੈਠਾ ਛਤਰੀ ਤੇ, ਤੇ ਕਬੂਤਰੀ ਹੋ ਜਾਂਦੀ ਲਾਲ ਚੀਨੀ ਤੇ ਸ਼ਾਹ ਕੀ ਆ ਫਿਰਦੀ ਆ।
ਦਿਖਾਉਣਾ। ਆਹ ਆਉਂਦੀ ਇੱਕ ਤਾਂ, ਤੇ ਸ਼ਾਹ ਕੀ ਹੋ ਜਾਂਦੀ ਆ। ਆ ਜਾਂਦੀ ਸ਼ਾਹ ਕੀ, ਆ ਗਈ। ਢਾਈ ਘੰਟੇ ਹੋ ਗਏ ਉੜਦੇ ਨੂੰ ਬਾਈ। ਹਾਂਜੀ ਬਾਈ, ਕਬੂਤਰਾਂ ਨੂੰ ਪਾ ਦਈਏ ਆਪਾਂ ਦਾਣਾ ਪਾਣੀ ਹੁਣ। ਸਰੋਂ ਦੇ ਨਾਲ ਕਣਕ ਅੱਜ ਪੀਪੀਆਂ ਆਪਾਂ ਬਾਹਰ ਕੱਢਤੀਆਂ ਤੇ ਆਪਾਂ ਦਾਣੇ ਪਾਣੀ ਪਾ ਦਈਏ ਹੁਣ। ਹਾਂਜੀ ਬਾਈ, ਆ ਫਿਰਦੇ ਆਪਣੇ ਕਬੂਤਰ ਦੋਨਾਂ। ਜਿਹੜਾ ਛਤਰੀ ਵਾਲਾ ਸੀਗਾ ਉਹ ਵੀ ਉੱਡ ਗਿਆ ਵੀਰੇ ਆਪਣਾ ਕਬੂਤਰ ਦੁਬਾਰੇ ਫੇਰ। ਆ ਜਾਂਦੀ ਆ ਤੇ ਆਹ ਤਿੰਨੇ ਹੀ ਹੋ ਗਏ ਇਕੱਠੇ ਹੁਣ ਤਾਂ, ਦੋ ਤਾਂ ਹੋ ਗਏ। ਆਹ ਆ ਗਏ। ਟਾਈਮ ਦੇਖ ਲਓ ਵੀਰੇ, ਤਿੰਨ ਵੱਜਣ ਵਾਲੇ ਆ। ਆ ਜਾਂਦੇ ਆ ਕਬੂਤਰ ਦੋਨੇ। ਦੂਜਾ ਕਬੂਤਰ ਹੋ ਆ ਗਿਆ, ਆ ਜਾਂਦਾ। ਤੁਹਾਨੂੰ ਦਿਖਾਵਾਂਗੇ ਬਾਈ ਕਿੰਨੇ ਵਜੇ ਬਹਿੰਦੇ ਆ ਕਬੂਤਰ ਅੱਜ, ਪਹਿਲੇ ਦਿਨ ਛੱਡੇ ਆ, ਕਿੰਨਾ ਟਾਈਮ ਉੱਡ ਕੇ ਬੈਠਦੇ ਆ। ਕਬੂਤਰੀ ਆਪਣੀ ਇੱਕ ਬਹਿ ਗਈ ਬਾਈ, ਤੇ ਕਬੂਤਰ ਇੱਕ ਆ ਜਾਂਦਾ ਤੇ ਇੱਕ ਕਬੂਤਰੀ ਆ ਜਾਂਦੀ ਹੈ। ਲਾਲ ਚੀਨੀ ਕਬੂਤਰੀ ਫਿਰਦੀ ਆ, ਕਬੂਤਰ ਤਾਂ ਬਹਿ ਕੇ ਉੱਡ ਖੜਿਆ ਸੀ ਦੁਬਾਰੇ। ਆਹ ਕਬੂਤਰੀ ਫਿਰਦੀ ਆ ਜੀ।
ਤੇ ਉਹ ਸ਼ਾਖ ਹੀ ਬਹਿ ਗਈ ਆ। ਕਬੂਤਰੀ ਬੈਠੀ ਤਿੰਨ ਪੰਜਾਹ ਤੇ। ਲਓ ਜੀ, ਬੈਠ ਗਏ ਕਬੂਤਰ ਆਪਣੇ ਤਿੰਨੇ। ਚਾਰ ਵਜੇ ਬਹਿ ਗਏ ਬਈ। ਚਲੋ ਹੁਣ ਇਹਨਾਂ ਨੂੰ ਲਾਹੁੰਦੇ ਆ, ਲਾਹ ਕੇ ਦਿਖਾਉਂਦੇ ਆ ਤੁਹਾਨੂੰ। ਬੈਠ ਗਏ ਨੇ ਬਾਈ ਕਬੂਤਰ ਆਪਣੇ ਦੋਨੇ, ਕਬੂਤਰੀਆਂ ਨਾਲੇ ਕਬੂਤਰ। ਵਧੀਆ ਉੱਡ ਗਏ ਅੱਜ ਪਹਿਲੇ ਦਿਨ।